ਸਤਿ ਸ੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। Welcome to my channel Arman Punjabi vlog. ਤੇ ਅੱਜ ਆਪਾਂ ਰਾਤ ਪਵਾ ਲਈ ਤੂੜੀ, ਤੇ ਇੱਧਰ ਤੂੜੀ ਪਾਉਣ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ। ਇੱਧਰ ਪੱਲੜ ਪਾਈ ਜਾਂਦੇ ਆ, ਇੱਥੇ ਆਪਾਂ ਉੱਥੇ ਤੂੜੀ ਪਾ ਲਾਂਗੇ, ਫਿਰ ਇੱਧਰ ਸਪੇਸ ਨੇ ਆਪਣੇ, ਤੇ ਇੱਥੇ ਆਪਾਂ ਤੂੜੀ ਪਾ ਕੇ ਚਲੋ ਕੋਈ ਨਾ।
ਸਾਡਾ ਘਰ ਭੀੜਾ ਭਾਈ, ਕੀ ਕਰੀਏ ਸਾਰੇ ਜਾਣੇ।
ਤੇ ਇੱਧਰ ਵੀ ਪੈ ਜਾਣਗੀਆਂ ਬਾਵੀਆਂ ਸਾਰੀਆਂ ਪੰਡਾਂ, ਜਿੱਧਰ ਆਪਾਂ ਸਾਈਕਲ ਖੜਿਆ ਕਰਦਾ ਸੀ। ਇੰਨੀ ਕੁ ਥਾਂ ਖਾਲੀ ਹੋ ਗਈ, ਇੱਥੇ ਪੈ ਜਾਣਗੀਆਂ। ਬਾਕੀ ਬਾਈ ਹੋਰ ਉੱਧਰੋਂ ਉਹਦੇ ਵਿੱਚੋਂ ਵੀ ਪਿੱਛੇ ਪਾ ਦੇਣਗੇ, ਇੰਨੀ ਉੱਥੇ ਪਈ ਹੈ ਜਗ੍ਹਾ, ਤੇ ਇੱਥੇ ਪਾ ਦੇਣਗੇ ਜਿਹੜੀ ਇੰਨੀ ਕੁ ਪਈ ਹੈ।
ਕੈਂਚੀ ਨਹੀਂ।
ਤੇ ਆ ਪਲੜ ਪੁਲੜ ਕੱਢ ਲਏ ਤੇ ਇੱਥੇ ਲਾ ਤੇ ਆਪਾਂ, ਕਿਉਂਕਿ ਫਿਰ ਇੱਧਰ ਪਾ ਕੇ ਨਾ ਆਪਾਂ ਐਂ ਡੁੱਲਣੀ ਨਹੀਂ, ਆਪਾਂ ਫੁੱਲ ਕੱਸ ਰਹੇ ਹਾਂ। ਫਿਰ ਸਿਕਿਉਰਿਟੀ ਜੈਡ ਤੋਂ ਵੀ ਜੈਡ ਕਰ ਰਹੇ ਹਾਂ ਆਪਾਂ, ਜੈਡ ਬਾਈ ਕਰ ਰਹੇ ਹਾਂ ਸਿਕਿਉਰਿਟੀ। ਹੈਲੋ ਜੀ, ਹੈਲੋ। ਆ ਦੇਖੋ
ਪ੍ਰਿੰਟ ਫਿਰਦੀ ਮੇਰੇ ਕੋਲ। ਹਾਈ ਪ੍ਰਿੰਟ,
ਇੱਥੇ ਇੱਥੇ ਆ ਜਗ੍ਹਾ ਤੇ ਆਪਾਂ ਪਾ ਦਾਂਗੇ ਆਈ ਵਾਰੀ, ਫਿਰ ਉਹ ਕੋ- ਕੋਲੇ ਤੱਕ ਇੰਨੀ ਪੈ ਜੂ ਪ੍ਰਿੰਟ ਹੀ, ਇੱਧਰ ਇੰਨਾ ਹੀ ਜਗ੍ਹਾ ਹੋ ਜੂ। ਤੁਸੀਂ ਵਧੀਆ ਸਪੋਰਟ ਕਰਿਆ ਕਰੋ।
ਹਾਈ ਪ੍ਰਿੰਟ।
ਭੱਜ ਗਈ, ਆ ਗਈ, ਆ ਗਈ।
ਪ੍ਰਿੰਟ ਤੋਂ ਡਰ ਰਹੇ ਆ ਅਸੀਂ।
ਕਿੱਧਰ, ਕਿੱਥੇ ਹੈ?
ਭੱਜ ਗਈ, ਆ ਗਈ, ਆ ਗਈ, ਉਹ ਬਾਹਰ ਗਈ।
ਤੁਸੀਂ ਵਧੀਆ ਸਪੋਰਟ ਕਰਿਆ ਕਰੋ, ਜੋ ਕਿ ਆਪਣਾ ਘਰ ਆਪਾਂ ਵਧੀਆ, ਆਪਾਂ ਨੂੰ ਆਪਾਂ ਵਧੀਆ ਵੱਡਾ ਘਰ ਪਾ ਲਈਏ। ਵਧੀਆ ਤੁਸੀਂ ਸਪੋਰਟ ਕਰਿਆ ਕਰੋ ਜੀ, ਆਪਣੀ ਵੀਡੀਓ ਲਾਈਕ ਸ਼ੇਅਰ ਕਰਦਿਆ ਕਰੋ। ਇੱਧਰ ਆਪਾਂ ਸੰਨੀ ਪਾ ਕੇ ਰੱਖ ਦੇਣਾ ਮੈਂ ਰਾਤ ਨੂੰ, ਸਵੇਰੇ ਉੱਠਣ ਸਾਰਿਆਂ ਨੂੰ ਸੰਨੀ ਖਵਾ ਦਿੰਦੇ। ਆ ਇੱਕ ਸੰਨੀ ਬਾਹਰ ਕੇ ਪਾਈ ਪਈ ਆਪਣੇ ਨਾ ਨਮਾਨ। ਇੱਧਰ ਆਪਣੇ ਬਾਹਰ ਕੇ ਸੰਨੀ ਪੈ ਰਹੀ ਆ ਮਿੱਤਰੋ। ਇਹ ਕੀ ਹੋ ਗਿਆ? ਉਹ ਇੰਨੀ ਸੰਨੀ ਆ ਮਿੱਤਰੋ। ਤੂੜੀ ਤੂੜੀ ਦੇਖ ਸਕਦੇ ਹੋ ਤੁਸੀਂ। ਇਹ ਹੁਣ ਆਪਣੇ ਭਾਈ ਆਉਣਗੇ ਘੰਟੇ ਕੁ ਤੱਕ, ਫਿਰ ਉਹ ਆਪਣੇ ਅੰਦਰ ਸਿੱਟ ਕੇ ਜਾਣਗੇ। ਤੁਹਾਨੂੰ ਇੱਧਰੋਂ ਵੀ ਦਿਖਾਈ ਦਿੰਦੇ ਆ। ਤੇ ਆਪਣੀ ਵਾੜੀ ਦੇਖ ਲਓ ਮਿੱਤਰੋ, ਆਹ ਦੇਖੋ ਫੁੱਲ ਭਰਿਆ ਪਿਆ। ਉਹ ਪਈ ਆ ਹਲੇ ਪਰਲੇ ਪਾਸੇ। ਆਪਾਂ ਦੋ ਟਰਾਲੀ ਸੁੱਟਾਈਆਂ ਨੇ, ਤੇ ਆਪਣੇ ਪਈ ਸੀ ਯਾਰ ਪੁਰਾਣੀ, ਉਹ ਪਰ ਖਰਾਬ ਜੀ ਹੈ ਨਾ। ਤੇ ਵੀਡੀਓ ਨੂੰ ਆਪਣੀ ਲਾਈਕ ਸ਼ੇਅਰ ਕਰ ਦਿਆ ਕਰੋ, ਨਾਲ ਨਾਲ ਆਪਣੀ ਵੀਡੀਓ ਜੁੜੇ ਰਿਹਾ ਕਰੋ। ਤੇ ਇੱਧਰ ਇਹਨਾਂ ਨੂੰ ਆਪਾਂ ਨਵਾਵਾਂਗੇ ਫਿਰ ਹੁਣ ਹੀ, ਲਾਈਟ ਜਾਣ ਵਾਲੀ ਹੈ, ਕਿਉਂਕਿ ਤੂੜੀ ਦਾ ਸਮਾਂ ਗਾ, ਲੋਕ ਕਣਕ ਵੱਢ ਰਹੇ ਨੇ, ਕਈ ਵਾਰੀ ਅੱਗ ਉੱਗ ਲੱਗ ਜਾਂਦੀ ਹੈ ਤੂੜੀ ਨੂੰ, ਨੁਕਸਾਨ ਹੋ ਜਾਂਦਾ।
ਬੈਕ ਕਰ ਦੇ ਬਾਈ।
ਤੇ ਆਪਾਂ ਇਹਦੇ ਉੱਤੇ ਪਾ ਕੇ ਰੱਖ ਦਾਂਗੇ, ਜੋ ਕਿ ਜਿਹੜੀ ਆਪਣੀ ਤੂੜੀ ਹੋਊਗੀ ਸਾਰਾ ਇਹਦੇ ਉੱਤੇ ਪ੍ਰੈਸ਼ਰ ਆ ਜੂ।
ਮੈਂ ਕਹਿੰਦਾ ਥੋੜਾ ਜਿਹਾ ਉੱਤੇ ਕਰ
ਡੈਡੀ ਉਟਾਤਾ
ਖੜ ਜਾ। ਇੱਧਰ ਨੂੰ ਲਾ ਦੇ ਖੂੰਜੇ ਜਿਹਾ, ਇੱਧਰ ਤਾਂ ਕੋਲਾ ਵੀ ਹੈਗਾ।
ਆ। ਆਪਾਂ ਮੱਝ ਦੇ ਵਾਸਤੇ ਬਣਾਇਆ ਸੀ, ਇੱਥੇ ਬਾਥਰੂਮ ਕਰ ਦਿੰਦੀ ਸੀ ਉਹ, ਫਿਰ ਇੱਧਰ ਸਾਰਾ ਵਿਹੜੇ 'ਚ ਉੱਧਰ ਵਗ ਜਾਂਦਾ ਸੀ।
ਇੱਥੇ ਲਾ ਇਹਨੂੰ ਖੂੰਜੇ ਇੱਥੇ। ਉਹ ਤਾਂ ਤੂੜੀ ਹੋ ਗਈ।
ਬਸ ਠੀਕ ਹੈ।
ਤੇ ਆਜੋ ਮਿੱਤਰੋ, ਆਪਾਂ ਮੱਝਾਂ ਨੂੰ ਨਵਾਉਣੇ ਆ। ਲਾਈਟ ਜਾਣ ਵਾਲੀ ਹੈ ਕਿਉਂਕਿ ਗੁਰਦੁਆਰੇ 'ਚ ਬਾਬਾ ਬੋਲ ਦਿੰਦਾ ਹੁੰਦਾ ਵੀ ਭਾਈ ਹੁਣ ਲਾਈਟ ਜਾਊਗੀ। ਤੇ ਆਪਦੇ ਆ ਟੈਂਕੀਆਂ ਟੂੰਕੀਆਂ ਭਰ ਲਓ।
ਆਹ ਕੱਢ ਪਹਿਲਾਂ, ਉਹ ਬੰਦ ਹੋ ਰਹੀ ਹੈ।
ਉੱਤੋਂ ਸਾਫ ਕਰਤਾ ਸੀ, ਨੀਚੇ ਰਹਿ ਗਿਆ ਹੁਣ ਮੈਂ ਕਰਾਂ।
ਥੱਲੇ ਉਹ ਫਿਰ ਉਹ ਐ ਪਈ ਉਹਦੇ ਵਿੱਚ ਹੀ ਪੈਣਾ ਪਾਣੀ
ਆ ਆਪਾਂ ਕੱਲ ਧੋਤਾ ਸੀ। ਅੱਛਾ ਪਾਸ ਫਿਰ ਨਹੀਂ ਬਈ, ਉਹਨੇ ਚ ਆਪਣੇ ਤੂੜੀ ਵਾਲੇ ਆ ਜਾਣਗੇ ਤੇ ਮੈਂ ਹੁਣ ਲਾਈਟ ਹੈਗੀ ਆ, ਨਾਲੇ ਆਪਾਂ ਧੋਈ ਦਿੰਦੇ ਹਾਂ ਸਾਰਾ ਕੁਝ। ਆਹ ਤੋੜ ਤਾਂ ਇੱਕ ਭਾਗੋ ਨੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਅਰਮਾਨ ਨੇ ਆਪਣੀ ਪੜਛੱਤੀ ਸਾਫ਼ ਕਰਤੀ। ਇਹ ਆਪਣੀ ਪੜਛੱਤੀ ਆਪਾਂ ਉੱਪਰੋਂ ਕੱਢ ਕੇ ਹਟੇ ਆਂ ਪੱਲੀਆਂ, ਪੱਲੀਆਂ ਵਾਲੇ ਆਉਣਗੇ।
ਪੱਲੀ ਵਾਲੇ ਤੂੜੀ ਵਾਲੇ ਆਉਣ।
ਅਰਮਾਨ ਨੇ ਕਰਤੀ ਪੜਛੱਤੀ ਸਾਫ਼ ਜੀ। ਪੜਛੱਤੀ ਸਾਫ਼ ਕਰਕੇ ਪੱਲੀਆਂ ਕੱਢ ਕੇ ਦਿੱਤੀਆਂ। ਅੱਜ ਆਪਣੀ ਤੂੜੀ ਪਾਉਣ ਵਾਲੇ ਆਉਣਗੇ, ਆਪਾਂ ਪਾਉਣੀ ਆ ਤੂੜੀ ਅੰਦਰ। ਆਪਣਾ ਹੈਗਾ ਗਾਹ ਪਿਆ ਪਿਆ ਪੂਰਾ। ਦੇਖੋ ਕੀ ਹਾਲਤ ਹੋ ਰਹੀ ਆਪਣੇ ਘਰ ਦੀ। ਘਰ ਛੋਟਾ ਕਰਕੇ ਬਹੁਤ ਮੁਸ਼ਕਿਲ ਹੈ ਥੋੜ੍ਹਾ, ਨਾ ਪਸ਼ੂਆਂ ਬਿਨਾਂ ਸਰਦਾ, ਬਸ ਡੰਗ ਲਾਊ ਸੌਦਾ, ਪੂਰਾ ਗਾਹ ਪਿਆ ਪਿਆ। ਨਾਲ ਬਣੇ ਰਹੋ, ਜੋ ਤੂੜੀ ਵਾਲੇ ਆਉਣਗੇ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਧੰਨਵਾਦ ਜੀ।
ਜੀ ਮਿੱਤਰੋ, ਆਪਣੇ ਭਾਈ ਆ ਗਏ ਤੂੜੀ ਪਾਉਣ ਵਾਲੇ। ਯਾਰੋ
ਓਏ ਆ ਤੰਗਲੀ ਪਰੇ ਚੱਕੀ ਫੁੱਟ ਵਾਲੀ ਯਾਰ।
ਚੁੱਕੋ ਰੇ ਕਰ ਲੈਣੇ। ਕੋਈ ਕਰਚੇ ਕਰਚੇ ਕਰਚੇ
ਫੋਟੋ ਬਣਾ ਦੇ, ਵੀਡੀਓ ਬਣਾ ਕੇ ਪਾ ਦੇ। ਹਾਂ, ਨਾਚਦਾ ਹੀ ਪਾ ਤੈਨੂੰ ਕਰਕੇ ਅਬੇ ਤੂੜੀ ਪਾ ਦੇ, ਪਾ ਦੇ, ਵੀਡੀਓ ਬਣਾ ਦੇ।
ਓਏ
ਬਾਈ ਬਾਈ।
ਇਹ ਤੈਨੂੰ ਪਤਾ ਨਹੀਂ ਕੜੇ ਆਏ ਕਾਰ ਕੇ ਮੈਂ ਆਏ।
ਇਹ ਕੋਈ ਮਿੱਤਰੋ, ਇਹ ਆਪਣਾ ਚੈਨਲ ਹੈ।
ਅੱਛਾ, ਹੈਲੋ ਹੈਲੋ ਕਰੋ ਯਾਰ, ਸਹੀ ਗੱਲ ਹੈ।
ਹੈਲੋ ਕਰੋ ਸਾਰਿਆਂ ਨੂੰ। ਹੈਲੋ ਹੈਲੋ।
ਓ ਯਾਰ ਤੂੰ ਪੱਟ ਕੰਮ ਕਰੋ ਯਾਰ, ਇਹਦਾ ਵਿਹਲਾ ਹਲੇ ਹੈਲੋ ਕਿਸੇ ਨਾਲ ਨਹੀਂ।
ਕਰੋ ਹੈਲੋ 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 ਕਰੋ, ਹੈਲੋ ਪਾ ਦਿਆ ਇਹ।
ਯੱਕੋ ਮਿੱਤਰੋ, ਆਪਣੀ ਤੂੜੀ ਪਾਣੀ ਸਟਾਰਟ ਹੋ ਗਈ।
ਟਰੈਲੀ ਹਰੇ ਰੁਪਿਆ ਦੋ ਸੌ ਨਹੀਂ ਪਿਆ ਸਾਲੇ।
ਹਲੇ ਦੋ ਸੌ ਤੇ ਖੜੇ ਆ।
वो नींबू को पकड़ के कैप्सूल नु कहते भाई चार टरालियां तू कट गो तू जा भाई।
ਉਹ ਪਾ ਦੇਣੇ ਧੱਕਾ ਯਾਰ, ਹੁਣ ਤੂੰ ਗੱਲ ਕੀ ਆਇਆ
ਓਏ ਰੋਣਾ ਹੋਰ ਕੀ, ਮੈਨੂੰ ਤਾਂ ਐਂ ਪਰੇ ਬਣਾ ਯਾਰ।
ਜਾਂ ਮੈਂ ਪਾ ਦੇਣਾ।
ਆ ਤੁਸੀਂ ਖੜਦੇ ਤੰਗੜੀ ਦੇ ਲਵੇ ਨਹੀਂ ਆਉਂਦੇ ਜੀ।
ਆਉਂਦੀਆਂ ਤਾਂ ਨਹੀਂ। ਤੂੰ ਆ ਕਰ ਮੈਂ
ਛੱਡ ਦੇ, ਛੱਡ ਦੇ। ਨਾ ਨਾ, ਪਰਨੇ ਦੀ ਲੋੜ ਨਹੀਂ।
ਉਹ ਇੱਥੇ ਤੇ ਕੰਮ
ਚੱਕੋ।
ਰੋਟੀਆਂ ਖਾਧੀਆਂ ਦੋ ਵਾਰੀ।
क्या बात है, क्या बात है।
ਖਾ ਪੀ ਤਾਂ ਲਵੇ ਬੰਦਾ।
ਹਾਂ ਹਾਂ, ਠੀਕ ਹੈ।
ਗਾਣਾ ਬਣਾ ਕੇ ਪਾਈਏ ਬਈ, ਤੂੜੀ ਪਾਣੇ ਵਾਲੇ ਆਏ।
ਆਪਾਂ ਨੂੰ ਬੜਾ ਪਤਾ ਉਹ ਭਾਣਾ ਜਸਵੀਰ ਕਿਤੇ ਯਾਰ, ਉਹ ਤਾਂ ਕਹਿੰਦੇ ਦੋ ਮਸ਼ੀਨਾਂ ਮਗਰ ਬੰਦੇ ਇੱਥੇ ਤੱਕ ਸਿੱਧਿਆ। ਜਸਵੀਰ ਕਿਤੇ ਮੈਨੂੰ ਲੱਗਦਾ ਪਈਆਂ ਹਜ਼ਾਰ ਅੱਠ ਟਰਾਲੀਆਂ ਜਾਂ ਸੱਤ ਅੰਦਰ
ਮਹਾ ਆਪਾਂ ਕਰ ਲੋ ਫਿੱਕਾ।
ਚੱਕੋ ਮਿੱਤਰੋ,
ਲੈ ਜਾ ਜਾਂਦੇ ਜੋੜੇ ਬਾਬਾ ਹੁਣ।
ਇਹਨਾਂ ਨੂੰ ਆਪਾਂ ਨਵਾਤਾ ਸੀ ਤੇ ਇੱਧਰ ਬਾਅਦ ਚੋਂ ਬਾਅਦ ਚੋਂ ਇੱਧਰ ਜਿੰਨੀ ਬਚੀ ਇੱਧਰ ਪਾ ਦੇਣਗੇ।
ਲੈ ਬੱਕਰਾ ਖੋਲਦਾ ਹੋਇਆ ਤੂੰ। ਨਾ ਨਾ, ਫਿਰ ਗੱਲ
ਨਾਈਸ ਰੋਡ ਬਣਾਈ
ਕਿੱਥੇ ਪਊਗਾ ਤੂੜੀ ਦਾ ਗਿਰ?
ਹਾਂਜੀ। ਆਪਾਂ ਭਈਆ ਨੂੰ ਦੁੱਧ ਆਹ ਫੜਾ ਕੇ ਆਏ ਆ ਠੰਡਾ।
ਚੱਲ।
ਏ ਯਾਰੋ ਯਾਰੋ,
ਖਾਣਾ ਓਏ, ਇੱਧਰ ਹੋ ਜੀ ਪਰੇ। ਉਹ ਪਾਣੀ ਨਾ ਪਜੇ ਚ।
ਪਾਣੀ
ਠੰਡਾ ਆ ਯਾਰ, ਲੈ ਓਏ। ਪਾਣੀ ਰੱਖ ਲੈ।
ਆਈ ਆਈ, ਇਹ ਤਾਂ ਆਈ ਆਪਣੇ ਘਰ ਆ ਗਏ ਬਾਈ ਸਰ।
ਪੀਲੇ ਪੈਕ ਹਾਂ ਕੋਈ ਨਾ ਤੈਨੂੰ ਪੱਤੇ ਨਾਲ ਲਾ ਕੇ ਦੇ ਮੇਰੇ ਤੇ।
ਯਾਰ
ਠੰਡ ਕਾਈ ਸੀ ਆ ਗਈ।
ਬਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਸੀਗਾ ਕਿ ਅੱਜ ਆਪਣੇ ਤੂੜੀ ਸੁੱਟ ਕੇ ਗਏ ਸੀ, ਆਪਾਂ ਤੂੜੀ ਸੁਟਾਈ ਸੀ। ਤੇ ਇੱਧਰੋਂ ਆਪਾਂ ਹੁਣ ਆਪਣੀ ਮਾਤਾ ਇੱਧਰੋਂ ਸੁੰਬਰ ਰਹੀ ਹੈ। ਯਾਰ ਆ ਸਾਰੀ ਆਪਣੀ ਨਾਲੀ ਭਰ ਗਈ ਸੀ ਇੱਥੋਂ। ਇੱਥੋਂ ਫਿਰ ਜਿਹੜਾ ਬਾਈ ਆ ਰਿਹਾ ਸੀ ਨਾਲੀ ਕੱਢਣ ਵਾਲਾ, ਅੱਜ ਨਾ ਸ਼ੁਕਰ ਉਹ ਵੀ ਅੱਜ ਆ ਗਿਆ। ਉਹ ਤੋਂ ਆਪਾਂ ਕਢਾਤੀ ਸਾਰੀ। ਉੱਥੇ ਰੂੜੀ ਤੇ ਸੁੱਟਿਆ ਹੋਇਆ ਮੈਂ। ਤੇ ਇੱਧਰੋਂ ਇੱਥੋਂ ਦਾ ਘਾਹ ਪੈ ਰਿਹਾ ਹੈਗਾ, ਚਲੋ ਕੋਈ ਨਾ ਕਰ ਲਾਂਗੇ। ਤੇ ਇੱਥੋਂ ਮੈਂ ਸੁੰਬਰਤਾ ਸੀ ਅੰਦਰੋਂ। ਇੱਕ ਜਿਹੜੇ ਤੂੜੀ ਆਪਣੀ ਬਚੀ ਸੀ ਅੱਧੀ ਆਪਾਂ ਇੱਧਰ ਸਟਾਤੀ। ਹੁਣ ਆਹ ਨਵੀਂ ਤੂੜੀ ਖਾਈ ਜਾਂਦੀਆਂ ਨੇ। ਤੇ ਇੱਧਰ ਸਾਰਾ ਸਾਫ਼ ਕਰਤਾ ਹੀ।
ਹਾਂਜੀ, ਕਰੀਏ ਜੀ।
ਤੇ ਇੱਧਰੋਂ ਬਹੁਤ ਗਾਹ ਪੈ ਰਿਹਾ ਸੀ ਐਂ ਸਾਰੇ ਕਿਤੇ ਵਿਹੜੇ 'ਚ ਤੂੜੀ ਤਾੜੀ।
ਅੰਦਰੋਂ ਕਮਰੇ ਤਾਂ ਹਜੇ।
ਤੇ ਇੱਥੇ ਇੱਕ ਆਪਾਂ ਪੱਲੀ ਟਹਾ ਲਈ ਤੇ ਉਰੇ ਜਿਹੜੇ ਆਪਣਾ ਟੀਵੀ ਦਾ ਕੈਬਨ ਸੀਗਾ ਹਾਂ ਆਪਾਂ ਇੱਥੇ ਲਵਾ ਲਿਆ। ਤੇ ਉੱਤੋਂ ਤੱਕ ਦੇਖ ਸਕਦੇ ਹੋ ਭਰਤੀ। ਹਲੇ ਭਾਈਆਂ ਨੇ ਪੂਰੀ ਮਿਹਨਤ ਨਹੀਂ ਕੀਤੀ, ਐ ਦਬੜਿਆ ਨਹੀਂ, ਨਹੀਂ ਵਧੀਆ ਬਣ ਜਾਂਦਾ। ਇੱਕ ਉਰੇ ਧਰਾ ਲਈ ਆਪਾਂ ਪੱਲੀ। ਤੇ ਚਲ ਹੈ ਜੀ। ਹਾਂਜੀ, ਇਹ ਹੈ ਮੇਰੀ ਮੰਮੀ ਦੇ ਮੈਰਿਜ ਵਾਲਾ ਗਾ ਕੈਬਨ, ਮਤਲਬ ਕਿ ਟੀਵੀ ਨਹੀਂ ਹੁੰਦਾ ਜਿਹੜਾ ਛੋਟਾ ਪੁਰਾਣੇ ਜ਼ਮਾਨੇ 'ਚ ਟੀਵੀ ਹੁੰਦਾ ਸੀਗਾ, ਇਹਦੇ ਵਿੱਚ ਧਰਿਆ ਹੋਇਆ ਸੀ। ਚਾਰ ਸਪੇਰੋਂ ਇਸ ਲੋਟ ਵਿੱਚ ਧਰਿਆ ਹੋਇਆ ਸੀਗਾ ਇਸ ਲੋਟ।
ਵਿੱਚ ਟੀਵੀ ਸੀ।
ਛੋਟਾ ਬੋਕਰ ਉਹ ਵੀ ਨਹੀਂ ਚੱਕ ਕੇ, ਜਿਹੜੇ ਦੂਸਰੀ ਬੋਕਰ ਉਹ ਵੀ ਚੱਕ ਕੇ ਲਿਆਈ।
ਹਾਂ ਜੀ। ਉਹ ਬਈ, ਉਹ ਬਈ, ਉਹ ਬਈ।
ਉਹ ਵੀ ਚੱਕ ਕੇ।
ਤੇ ਚਲੋ ਜੀ, ਅੱਜ ਦਾ ਬਲੌਗ ਆਪਾਂ ਆ ਇੱਥੇ ਹੀ ਬੰਦ ਕਰਦੇ ਆਂ ਤੇ ਨਵੇਂ ਬਲੌਗ ਲਈ ਮਿਲਾਂਗੇ। ਤੇ ਸਤਿ ਸ੍ਰੀ ਅਕਾਲ ਜੀ। ਵਧੀਆ ਸਪੋਰਟ ਕਰਨੀ ਆਪਣੇ ਆਪਣੇ ਬਲੌਗ ਨੂੰ ਤੇ ਅਗਲੇ ਬਲੌਗ 'ਚ ਮਿਲਦੇ ਆਂ। ਸਤਿ ਸ੍ਰੀ ਅਕਾਲ ਜੀ। ਲਾਈਕ, ਸ਼ੇਅਰ, ਕਮੈਂਟ ਕਰਦੇ ਕਰੋ ਜੀ।
ਜਦੋਂ ਕਈ ਵਾਰ ਲੋੜ ਪੈ ਗਈ।
ਧੰਨਵਾਦ।